ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਤੇ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਜੋਬਨ ਕਬੱਡੀ ਪਲੇਅਰ। ਜਿਵੇਂ ਕਿ ਮਾਝਾ ਤੇ ਮਾਲਵਾ ਦੇ ਦਰਮਿਆਨ ਸ਼ਾਮਾਂ ਨੂੰ ਸ਼ੋਅ ਮੈਚ ਕਬੱਡੀ ਦੇ ਕਰਾਏ ਜਾਣਗੇ। ਜਿਵੇਂ ਕਿ ਆਪਾਂ ਹੁਣੇ ਹੀ ਫਿਰੋਜ਼ਪੁਰ ਏਰੀਆ ਵਿੱਚ ਪਹੁੰਚ ਚੁੱਕੇ ਹਾਂ ਤੇ ਬਾਬਾ ਜੀ ਆਪਾਂ ਨੂੰ ਬਹੁਤ ਦਿਲੋਂ ਸਪੋਰਟ ਕਰਦੇ ਆ, ਹਰ ਮੈਚ ਤੇ ਸਾਈ ਦਿੰਦੇ ਆ। ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਜਿਵੇਂ ਕਿ ਉਹ ਆਪਣੇ ਤਿੰਨ ਭਲਵਾਨ ਮਨਪ੍ਰੀਤ, ਕਾਲੀ, ਹਰਪ੍ਰੀਤ। ਹਾਂਜੀ, ਜਿਵੇਂ ਕਿ ਆਪਾਂ ਫਿਰੋਜ਼ਪੁਰ ਏਰੀਆ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਕਿ ਮਾਝਾ ਤੇ ਮਾਲਵਾ ਦੇ ਦਰਮਿਆਨ ਸ਼ਾਮ ਨੂੰ ਸ਼ੋਅ ਮੈਚ ਦੇ ਵਿੱਚ ਟੱਕਰ ਹੋਵੇਗੀ। ਹੋਰ ਸਤਿ ਸ਼੍ਰੀ ਅਕਾਲ ਭਲਵਾਨ ਜੀ।
ਸਤਿ ਸ਼੍ਰੀ ਅਕਾਲ ਭਲਵਾਨ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ ਆ। ਹੈਪੀ ਭਲਵਾਨ ਜੀ, ਹੋਰ?
ਹਾਂਜੀ, ਵਧੀਆ ਜੀ, ਹੋਰ?
ਠੀਕ ਠਾਕ, ਵਧੀਆ। ਤੇ ਆਪਣਾ ਮਨਪ੍ਰੀਤ ਭਲਵਾਨ ਸੈੱਟ ਜੀ ਭਲਵਾਨ ਜੀ?
ਹਾਂਜੀ ਹਾਂਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ।
ਹਾਂਜੀ, ਜਿਵੇਂ ਕਿ ਆਪਣਾ ਸਾਜਨ ਪ੍ਰਮੋਟਰ, ਜੋ ਕਿ ਆਪਣੀ ਟੀਮ ਨੂੰ ਹਰ ਮੈਚ ਤੇ ਪ੍ਰਮੋਟ ਕਰਦਾ ਤੇ ਵਧੀਆ ਗਾਈਡ ਕਰਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ।
ਹਾਂਜੀ, ਜਿਵੇਂ ਕਿ ਆਪਣਾ ਅਕਬੀਰ ਭਲਵਾਨ। ਹੋਰ ਠੀਕ ਠਾਕ ਭਲਵਾਨ ਜੀ?
ਵਧੀਆ ਵਧੀਆ ਭਲਵਾਨ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ। ਹਾਂਜੀ, ਜਿਵੇਂ ਕਿ ਆਪਣਾ ਭਲਵਾਨ ਸ਼ੰਕਰ ਭਗਵਾਨਪੁਰੀਆ।
ਹਾਂਜੀ ਭਲਵਾਨ ਜੀ।
ਹੋਰ ਸਤਿ ਸ਼੍ਰੀ ਅਕਾਲ ਭਲਵਾਨ ਜੀ, ਠੀਕ ਠਾਕ ਜੀ?
ਵਧੀਆ ਭਲਵਾਨ ਜੀ।
ਹਾਂਜੀ, ਹੋਰ ਕਿੱਦਾਂ ਲੱਗਦੇ ਮੈਚ ਕੱਲ੍ਹ ਅੱਜ ਕੱਲ੍ਹ?
ਵਧੀਆ ਭਲਵਾਨ ਜੀ, ਲੱਗੀ ਜਾਂਦੇ ਮੈਚ ਵਧੀਆ।
ਹਾਂਜੀ, ਪਿੰਡ ਬਾਰੇ ਕੀ ਬੋਲਣਾ ਚਾਹੁੰਦੇ ਜੀ, ਕਿੱਦਾਂ ਤੁਹਾਨੂੰ ਗਾਈਡ ਕਰਦੇ ਆ?
ਹਾਂਜੀ ਭਲਵਾਨ ਜੀ, ਕਰੀ ਜਾਂਦੇ ਵਧੀਆ, ਸਾਰੇ ਵੀਰ ਭਰਾ ਸਾਥ ਦਿੰਦੇ ਆ।
ਹਾਂਜੀ, ਤੇ ਕੋਈ ਸਪੋਰਟ ਵਗੈਰਾ ਕਿੱਦਾਂ, ਕੋਈ ਖਾਸ ਜਿਹਦਾ ਤੁਸੀਂ ਨਾਂ ਲੈਣਾ ਚਾਹੁੰਦੇ ਹੋ?
ਸਪੋਰਟ ਵੀਰ ਜੀ ਸਾਰੇ ਕਰਦੇ, ਮਾੜੀ ਮੋਟੀ ਕਰੀ ਜਾਂਦੇ ਸਪੋਰਟ।
ਹਾਂਜੀ, ਤੇ ਮਿਹਨਤ ਵਗੈਰਾ ਕਿੱਥੇ?
ਮਿਹਨਤ ਭਲਵਾਨ ਜੀ ਲਾਈ ਦੀ ਬਲਕਾਰੇ ਭਲਵਾਨ ਤੋਂ।
ਹਾਂਜੀ।
ਬਾਬਾ ਆਤਮਾ ਸਿੰਘ ਅਕੈਡਮੀ ਤੋਂ।
ਹਾਂਜੀ ਹਾਂਜੀ।
ਹਾਂਜੀ ਭਲਵਾਨ ਜੀ।
ਤੇ ਮੈਚ ਲੱਗੀ ਜਾਂਦੇ ਵਧੀਆ?
ਹਾਂਜੀ ਭਲਵਾਨ ਜੀ, ਵਧੀਆ ਲੱਗੀ ਜਾਂਦੇ ਮੈਚ।
ਠੀਕ ਆ ਭਲਵਾਨ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਭਲਵਾਨ।
ਸਤਿ ਸ਼੍ਰੀ ਅਕਾਲ ਭਲਵਾਨ ਜੀ। ਹਾਂਜੀ ਭਲਵਾਨ ਜੀ, ਹੋਰ ਕੀ ਹਾਲ ਚਾਲ ਜੀ?
ਵਧੀਆ ਭਾਜੀ।
ਹਾਂਜੀ, ਰੈਡੀ ਜੇ ਸ਼ਾਮ ਨੂੰ?
ਹਾਂਜੀ ਹਾਂਜੀ, ਵਧੀਆ ਰੈਡੀ।
ਇਹ ਪੂਰੇ ਸੈੱਟ ਜੇ?
Set set.
ਠੀਕ ਹੈ, ਜਿਵੇਂ ਕਿ ਆਪਣਾ ਉਸਤਾਦ ਜੋ ਕਿ ਟੀਮ ਨੂੰ ਮਿਹਨਤ ਵੀ ਲਵਾਉਂਦਾ ਤੇ ਪ੍ਰਮੋਟ ਵੀ ਕਰਦਾ ਹੈ। ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ।
ਹੋਰ ਘਰ ਪਰਿਵਾਰ?
ਠੀਕ ਠਾਕ, ਵਧੀਆ।
ਜਿਵੇਂ ਕਿ ਮਾਝਾ ਤੇ ਮਾਲਵਾ ਦੇ ਦਰਮਿਆਨ ਟੱਕਰ ਹੁੰਦੀ ਆ ਤੇ ਮੈਚ ਦੇ ਤੁਹਾਨੂੰ ਵਧੀਆ ਗਾਈਡ ਕਰਦੇ ਆ ਪਲੇਅਰ ਕਿ ਜਾਂ ਕਿੱਦਾਂ?
ਵਧੀਆ ਹੈ, ਸਾਰੇ ਪਲੇਅਰਾਂ ਦਾ ਆਪਾਂ ਨੂੰ ਸਪੋਰਟ ਹੈਗੀ ਹੈ ਤੇ ਮੈਂ ਆਸ ਕਰਦਾ ਕਿ ਜਿਹੜਾ ਮੈਚ ਪੂਰਾ ਟੱਕਰ ਵਾਲਾ ਹੋਊਗਾ।
ਠੀਕ ਹੈ ਭਲਵਾਨ ਜੀ।
ਮੈਂ ਰਹਿ ਗਿਆ ਉੱਥੇ ਹੀ। ਹੁਣ ਤੇ ਘਟ ਗਏ ਨਾ, ਜਦੋਂ ਪਹਿਲਾਂ ਸੀ ਨਾ ਸਹੁੰ ਪਾਈ ਦੀ, ਉਦੋਂ ਅੰਦਰ ਵਾੜ ਲੈਂਦਾ ਹੁੰਦਾ। ਅੰਦਰ ਵਾੜ ਕੇ ਕੁੱਟਣੇ, ਮੈਂ ਬਾਹਰ ਨਹੀਂ ਅੰਦਰ ਹੀ।
ਬੂਹਾ।
ਸਾਡੇ ਪਿੰਡ ਦੇ ਆਉਣੋਂ ਹੀ ਹਟ ਗਏ ਹਟੇ, ਪਤਾ ਕਿਹੜੀ ਗੱਲੋਂ? ਡੰਡਿਆਂ ਤੋਂ। ਤਾਂ ਹਟੇ ਉਹ।
ਡੰਡਾ ਵਾਹਿਆ ਬੜਾ ਬੁਰਾ।
ਪਰ ਜੀ ਡੰਡੇ ਉਹ ਉਦੋਂ ਉਹ ਖਾਧੇ ਨਾ ਸੀ, 6 ਮਹੀਨੇ ਸਹੁੰ ਪਾਈ ਸੀ, ਪਰ ਕੋਈ ਸਿੱਖ ਗਏ ਸੀ।
ਇੱਥੋਂ ਤਾਈਂ ਆ ਗਏ।
ਪਤਾ ਲੱਗ ਗਿਆ ਸੀ ਕਿ ਨਹੀਂ ਹੈਗੇ ਦੁਨੀਆ ਤੇ।
ਜੇ ਨਾ ਡੰਡੇ ਵਰ੍ਹਦੇ ਤੇ ਫਿਰ।
ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਮੈਂ ਆਇਆ, ਮੈਂ ਕਿੱਦਾਂ ਦਾ, ਜਿੱਦਣ ਉਹ ਢਾਏ ਖੇਡੇ ਆਪਾਂ। ਹੁਣ ਕਿੱਦਾਂ ਦਾ ਮੈਂ ਭਲਵਾਨ ਕਿੱਥੇ ਥੋੜਾ।
ਉਹ ਯਾਰ ਬੰਦਾ ਮਿਹਨਤ ਨਾਲ ਸੈੱਟ ਹੁੰਦਾ ਹੈ, ਮਿਹਨਤ ਕਰੋ।
ਜੇ ਉਦੋਂ ਇਹ ਹਿਸਾਬ ਸੀ ਨਾ, ਉਦੋਂ ਜੇ ਛੁੱਟੀ ਕਰਨੀ ਸੀ ਨਾ, 500 ਰੁਪਈਆ ਵੀ ਲੈਣਾ ਸੀ ਤੇ 30 ਡੰਡੇ ਵੀ ਮਾਰਨੇ।
ਤੇ ਜਾਂ ਇੱਕ ਦਿਨ ਪਹਿਲਾਂ ਗਰੁੱਪ ਹੀ ਬਣਾਇਆ ਸੀ ਸਾਰੇ ਜਿੰਨੇ ਮੁੰਡੇ ਗਰਾਊਂਡ ਆਉਂਦੇ, ਦੱਸਣਾ ਪੈਂਦਾ ਕਿ ਸਾਨੂੰ ਭਲਕੇ ਆ ਉਸਤਾਦ ਜੀ ਕੰਮ ਆ, ਭਲਕੇ ਅਸੀਂ ਛੁੱਟੀ ਕਰਨੀ।
ਇੱਥੋਂ ਤੱਕ ਕਿ ਅਲਗੋਂ ਦੇ
ਆਹ ਕੰਮ ਹੈ ਤੇ ਇੱਥੇ ਤਰੀਕਾ ਹੁੰਦਾ ਹੈ।
ਆ ਫੋਨ ਖਾਲੀ
ਨਹੀਂ ਲਾਉਂਦਾ। ਗੋਡੇ ਲਾਏਗਾ ਜਿਵੇਂ ਆਹ ਚੀਜ਼ ਫੜ ਲਈ ਨਾ ਇੱਥੋਂ ਕੋਚ।
ਹਾਂ।
ਗੋਡੇ ਲੱਗਣਾ ਅੱਗੇ ਨਾਲ ਉੱਠਣ ਦੀ
ਵਿੱਚੋਂ ਜੇ ਨਾ ਕਾਲੀ ਦਾ ਕੰਮ ਇੰਨਾ ਡਾਊਨ ਹੋ ਗਿਆ, ਕਾਲੀ ਪੁੱਚ ਭਰਦਾ ਸੀ ਤੇ ਬਾਹਰ ਕੱਢ ਦਿੰਦੇ ਹੁੰਦੇ ਲੱਤ ਨਾਲ। ਲੈ।
ਆਪ ਹੀ ਬਾਹਰ ਦੇ
ਆਪ ਹੀ ਬਾਹਰ ਡੇ ਪੈਂਦਾ ਹੁੰਦਾ।
ਉਹ ਭਰੀ ਰੱਖਦਾ ਤੇ ਉੱਤੋਂ ਤੇ ਚੁੱਕੀ ਰੱਖਦਾ।
ਉੱਠਦਾ ਨਹੀਂ ਹੈ, ਉੱਠਦਾ ਨਹੀਂ ਹੈ।
ਤੇ ਉੱਠਦਾ ਨਹੀਂ ਹੈ ਇੱਕ।
ਉਹ ਫਿਰ ਨਾਲੇ ਉਦੋਂ ਹੋਰ ਗੱਲ ਸੀ ਨਾ ਬਾਬਾ, ਉਦੋਂ ਸਾਡੇ ਤੇ ਟਾਈਮ ਹੀ ਦੋ ਦੇ।
ਉਸ ਵੇਲੇ ਕੈਂਚੀ ਮਾਰਨ ਦੀ ਕਰਿਆ।
ਹੁਣ ਅਸੀਂ ਥੋੜੇ ਜਿਹੇ ਇਹਨਾਂ ਨੂੰ ਮੌਕਾ ਦੇ ਦਿੰਦੇ ਆ।
ਇਹ ਵੀ ਟੀਮ ਦਾ ਹਿੱਸਾ ਹੈ।
ਨਹੀਂ ਤੇ
ਤੇਰੇ ਰੇਡਰ। ਆਹੋ, ਮਖਾਂ ਕੋਈ ਰੇਡਰ ਤੇ ਹੋਵੇ ਨਾਲ।
ਅੱਛਾ।
ਤੇ ਉਹ ਤੇ ਬਹੁਤੇ ਜਵਾਕ ਉਹ ਕਰਨ ਕਿ ਤੂੰ ਅੱਜ ਤੈਨੂੰ ਕੱਢਣੀਆਂ ਪੈਣੀਆਂ, ਉਹ ਕਹਿੰਦੇ ਤੈਨੂੰ ਕੱਢਣੀਆਂ ਪੈਣੀਆਂ।
ਅੱਛਾ।
ਤੇ ਉਹ ਬਹੁਤੇ ਬੱਚੇ ਤੇ ਜੋ ਬੰਦੇ ਕੋਲ ਦੋ ਦੋ ਤਿੰਨ ਤਿੰਨ ਕੌਡੀਆਂ ਪਾਈਆਂ।
ਅੱਛਾ।
ਤੇ ਇਹਦੀ ਬੈਮ ਬੋਲ ਗਈ ਉੱਥੇ।
ਹਾਂ।
ਸਾਡਾ ਉਧਰ ਹੀ ਮਨ ਚੁੱਕਿਆ ਗਿਆ ਸੀ ਬਾਅਦ 'ਚ।
ਨਹੀਂ ਨਹੀਂ, ਫਿਰ ਏਦਾਂ ਚੰਗਾ।
ਉਹ ਬਹੁਤੇ ਅਨਾੜੀ ਬੰਦੇ ਸੀ, ਬਹੁਤੇ ਜ਼ਿਆਦੇ।
ਹਾਂ ਹਾਂ।
ਆ ਤੇ ਪੂਰਾ ਪੱਟਾ ਲਾਉਂਦਾ।
ਸਾਰਾ ਤੇ ਪੱਟਾ ਦਿੱਤਾ ਆਪਾਂ ਨੂੰ ਦਿੱਤਾ ਤੈਨੂੰ।
ਟੋਪੀ ਲਾ ਲੈਂਦੇ ਨਾ।
ਓ ਯਾਰ, ਆਹ ਡੰਡ ਲਵਾਤੀ।
ਨਹੀਂ, ਡੰਡ ਲਵਾ ਤੀ।
ਵਲੌਗ ਬਣਾਉਣਾ ਵੀਰ, ਵਲੌਗ। ਹਾਂ।